ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅਸੀਂ ਜੁੜ ਬੈਠੇ ਹਾਂ। ਛੋਟੇ ਹੁੰਦਿਆਂ ਕਿਤਾਬਾਂ ਅੰਦਰ ਵੀ ਸਾਖੀਆਂ ਅਸੀਂ ਸਰਵਣ ਕੀਤੀਆਂ ਕਿ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਜਦੋਂ ਵੀਹ ਰੁਪਈਆਂ ਦਾ ਸੱਚਾ ਸੌਦਾ ਕਰਨ ਵਾਸਤੇ ਭੇਜਿਆ ਤਾਂ ਗੁਰੂ ਸਾਹਿਬ ਨੇ ਉਹਨਾਂ ਵੀਹਾਂ ਰੁਪਈਆਂ ਦਾ ਜਿਹੜਾ ਭੁੱਖੇ ਸਾਧੂਆਂ ਨੂੰ ਜਿਹੜਾ ਉਹ ਪ੍ਰਸ਼ਾਦਾ ਛਕਾਇਆ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਸਿੱਖ ਪੂਰੇ ਵਰਲਡ ਦੇ ਵਿੱਚ ਬੜੀ ਇੱਜ਼ਤ ਮਾਣ ਦੇ ਨਾਲ ਸਾਡੇ ਸਿੱਖਾਂ ਦਾ ਨਾਮ ਲਿਆ ਜਾਂਦਾ। ਤਾਂ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਝਿੜਕਿਆ, ਮੂੰਹ ਤੇ ਥੱਪੜ ਮਾਰਿਆ, ਪਰ ਗੁਰੂ ਨਾਨਕ ਸਾਹਿਬ ਜੀ ਨੇ ਸਤ ਬਚਨ ਕਰਤੇ ਬੜੀ ਨਿਮਰਤਾ ਦੇ ਨਾਲ ਉਹ ਜਿਹੜਾ ਗੁੱਸਾ ਸੀਗਾ ਉਹਨੂੰ ਸਵੀਕਾਰ ਕੀਤਾ। ਔਰ ਦੂਜੇ ਪਾਸੇ ਅੱਜ ਅਸੀਂ ਦੇਖੀਏ, ਰੋਜ਼ ਪਰਿਵਾਰਾਂ ਅੰਦਰ ਵਿਚਰਦੇ ਹਾਂ ਦਾਸ, ਬੜੇ ਪਰਿਵਾਰਾਂ ਦੇ ਨਾਲ ਰੋਜ਼ ਮੁਲਾਕਾਤਾਂ ਹੁੰਦੀਆਂ, ਮਾਤਾਵਾਂ ਭੈਣਾਂ ਦੇ ਫੋਨ ਕਾਲਸ ਆਉਂਦੀਆਂ, ਔਰ ਅਜਿਹੇ ਜਿਹੇ ਪਰਿਵਾਰਾਂ ਦੇ ਵਿੱਚ ਜਾ ਕੇ ਦੇਖੀਦਾ ਕਿ ਜਿਹੜੇ ਬੱਚੇ ਹਨ, ਜੇਕਰ ਮਾਤਾ ਪਿਤਾ ਅੱਜ ਕੱਲ੍ਹ ਕਿਸੇ ਗਲਤ ਕੰਮ ਕਰਕੇ ਆਪਣੇ ਬੱਚਿਆਂ ਨੂੰ ਟੋਕਦਾ ਹੈ ਤਾਂ ਮਾਂ ਪਿਓ ਨੂੰ ਮਾਰਨ ਤੱਕ ਜਾਂਦੇ, ਤੇ ਮਾਰਿਆ ਵੀ ਕਈਆਂ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬੜੀ ਦੁਖਾਂਤ ਵਾਲੀ ਗੱਲ ਹੈ। ਮੈਂ ਇਹੋ ਜਿਹੀਆਂ ਗੱਲਾਂ ਸਟੇਜ ਤੇ ਦੱਸ ਵੀ ਨਹੀਂ ਸਕਦਾ ਕਿ ਜੋ ਘਰਾਂ ਦੇ ਵਿੱਚ ਜਾ ਕੇ ਜੋ ਮਾਂ ਪਿਓ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਬਾਰੇ ਦੱਸਦੇ। ਮਾਤਾ ਪਿਤਾ ਨੂੰ ਵੀ ਸਮਝਣ ਦੀ ਲੋੜ ਹੈ ਬੱਚਿਆਂ ਦੇ ਦਿਲ ਦੀਆਂ ਭਾਵਨਾਵਾਂ, ਅਤੇ ਬੱਚਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਤਾ ਪਿਤਾ ਦਾ ਬਣਦਾ ਸਤਿਕਾਰ ਕਰਨ, ਕਿਉਂਕਿ ਇਸ ਜ਼ਿੰਦਗੀ ਅੰਦਰ ਜਿਉਂਦਿਆਂ ਜੀ ਜੇ ਕਿਸੇ ਨੇ ਪਰਮਾਤਮਾ ਦੇ ਦਰਸ਼ਨ ਕਰਨੇ ਹਨ ਤਾਂ ਉਹ ਆਪਣੇ ਮਾਤਾ ਪਿਤਾ ਦੇ ਚਰਨਾਂ ਚੋਂ ਕਰ ਸਕਦਾ। ਹੋਈਆਂ ਬੇਅੰਤ ਭੁੱਲਾਂ ਦੀਆਂ ਖਿਮਾ, ਬੋਲਦਿਆਂ ਮੇਰੀ ਨਿੱਜੀ ਭੁੱਲ ਦੀ ਮਾਫੀ ਦਿਓ ਅਸੀਸ। ਅਗਲਾ ਪ੍ਰੋਗਰਾਮ ਵੀਰ ਹੋਣਾ ਪਾਸੋਂ ਸਰਵਣ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਵਾਹਿਗੁਰੂ ਜੀ ਦਾ ਫਰਮਾਨ, ਗੁਰੂ ਦਾ ਫਰਮਾਨ। ਧੰਨਵਾਦ ਹੈ ਸਤਿਕਾਰਯੋਗ ਭਾਈ ਸਾਹਿਬ ਜਗਜੀਤ ਸਿੰਘ ਜੀ ਕਾਦੀਆਂ ਵਾਲਿਆਂ ਦਾ, ਜਿਨ੍ਹਾਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ। ਮੈਂ ਬੇਨਤੀ ਕਰਾਂਗਾ ਭਾਈ ਜਗਜੀਤ ਸਿੰਘ ਜੀ ਨੂੰ, ਆਪ ਜੀ ਦਾ ਗੁਰਦੁਆਰਾ ਸਾਹਿਬ ਵੱਲੋਂ ਯਾਦਗਾਰੀ ਚਿੰਨ੍ਹ ਦੇ ਕੇ, ਗੁਰੂ ਦੀ ਬਖਸ਼ਿਸ਼ ਦੇ ਕੇ ਸਨਮਾਨਿਤ ਕੀਤਾ ਜਾਏਗਾ। ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਜੀ। ਇਹਨਾਂ ਦੇ ਨਾਲ ਹੀ ਮੈਂ ਸੁਖਦੀਪ ਸਿੰਘ ਜੀ, ਸੁਖਤੇਜਾ ਜੀ, ਮੇਅਰ ਬਟਾਲਾ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਨਾਲ ਆਉਣ। ਨਾਲ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ, ਉਹ ਆ ਕੇ ਤੇ ਭਾਈ ਸਾਹਿਬ ਜੀ ਦਾ ਸਨਮਾਨ ਕਰਨ। ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ ਨੂੰ ਅਦਬ ਸਤਿਕਾਰ ਨਾਲ ਬੇਨਤੀ ਹੈ ਕਿ ਉਹ ਉਹਨਾਂ ਦਾ ਸਨਮਾਨ ਕਰਨ ਜੀ ਭਾਈ ਸਾਹਿਬ ਦਾ। ਬੋਲੇ ਸੋ ਨਿਹਾਲ। ਨੂੰ ਬੇਨਤੀ ਹੈ।